ਮੈਂ ਹਰਿੰਦਰ ਬਿੰਦੂ, Bharti kisan union ekta ugrahan ਇਸਤਰੀ ਵਿੰਗ ਸੂਬਾ ਆਗੂ, ਬਠਿੰਡਾ ਜ਼ਿਲ੍ਹੇ ਦੀ ਪ੍ਰਧਾਨ ਹਾਂ। ਅੱਜ ਅਸੀਂ ਸੂਬਾ ਕਮੇਟੀ ਦੇ ਸੱਦੇ ਤੇ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਔਰਤ ਦਿਹਾੜਾ ਮਨਾ ਰਹੇ ਹਾਂ, ਜਿਹਦੇ ਜਿਹੜੇ ਪ੍ਰਬੰਧ ਹੈ ਉਹ ਮੁਕੰਮਲ ਹੋ ਚੁੱਕੇ ਨੇ। ਸਾਡਾ ਜਿਹੜਾ ਚਾਹ ਦਾ ਲੰਗਰ ਹੈ ਉਹ ਬਿਲਕੁਲ ਤਿਆਰ ਹੋ ਗਿਆ ਹੈਗਾ ਤੇ ਨਾਲ ਹੀ ਜਿਹੜੇ ਸਾਡੀ ਸਟੇਜ ਦੇ ਪ੍ਰਬੰਧ ਹੈ ਉਹ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੇ ਨੇ। ਮੈਟ ਵਗੈਰਾ ਵਿਛ ਚੁੱਕੇ ਨੇ, ਸਟੇਜ ਲੱਗ ਚੁੱਕੀ ਹੈ ਤੇ ਨਾਲ ਹੀ ਸਾਡੇ ਪਿੰਡਾਂ ਦੇ ਵਿੱਚੋਂ ਔਰਤਾਂ ਦੇ ਜਿਹੜੇ ਕਾਫਲੇ ਹੈ ਉਹ ਆਉਣੇ ਸ਼ੁਰੂ ਹੋ ਗਏ ਹੈ। ਅਸੀਂ ਇਹ ਗਿਆਰਾਂ ਕੁ ਵਜੇ ਦੇ ਮੁਤਾਬਕ ਜਿਹੜੀ ਸਟੇਜ ਹੈ ਉਹ ਸ਼ੁਰੂ ਕਰਾਂਗੇ। ਬਾਰਾਂ ਸਾਢੇ ਬਾਰਾਂ ਸਾਡੇ ਜਿਹੜੇ ਬੁਲਾਰੇ ਹੈ ਉਹ ਬੋਲਣ ਲੱਗ ਜਾਣਗੇ। ਇਹਦਾ ਬਹੁਤ ਜਿਹੜਾ ਪਿਛੋਕੜ ਹੈ, ਇੱਕ ਵੱਡਾ ਪਿਛੋਕੜ ਹੈ, ਜਿਹੜਾ ਉੱਨੀ ਸੌ ਦਸ ਦੇ ਵਿੱਚ ਕਲੈਰਾ ਜੈਕਟਨ ਜਿਹੜੀ ਔਰਤਾਂ ਦੀ ਬਹੁਤ ਵੱਡੀ ਆਗੂ ਹੋਈ ਹੈ, ਉਹਨੇ ਔਰਤਾਂ ਦੇ ਹੱਕਾਂ ਦੇ ਲਈ ਕਿ ਜਿਹੜੇ ਕਾਰਖਾਨਿਆਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਕੰਮ ਕਰਦੀਆਂ ਔਰਤਾਂ ਸੀ, ਉਹਨਾਂ ਦੇ ਲਈ ਕਿ ਜਿਹੜੀ ਕੰਮ ਦਿਹਾੜੀ ਹੈ ਉਹਦੇ ਅੱਠ ਘੰਟੇ ਜਿਹੜੇ ਕੰਮ ਵਾਸਤੇ ਉਹਨਾਂ ਨੇ ਲੜਾਈ ਲੜੀ ਸੀ। ਉਸ ਤੋਂ ਬਾਅਦ ਉਹਨਾਂ ਨੇ ਐਲਾਨ ਕੀਤਾ ਸੀ ਕਿ ਪੂਰੇ ਮੁਲਕ ਦੀਆਂ ਔਰਤਾਂ ਆਪਦੀ ਆਜ਼ਾਦੀ ਦੇ ਲਈ, ਮੁਕਤੀ ਦੇ ਲਈ ਆਪਦਾ ਜਿਹੜਾ ਸੰਘਰਸ਼ ਆ ਉਹ ਕਰਨਗੀਆਂ ਤੇ ਉਹ ਜਿਹੜਾ ਅੱਠ ਮਾਰਚ ਦਾ ਦਿਨ ਉਹਨਾਂ ਨੇ ਇਸ ਗੱਲ ਕਰਕੇ ਰੱਖਿਆ ਸੀ ਕਿ ਅੱਠ ਮਾਰਚ ਨੂੰ ਇਹ ਔਰਤ ਦਿਹਾੜਾ ਮਨਾਇਆ ਜਾਇਆ ਕਰੂਗਾ। ਅੱਜ ਦੇ ਜੋ ਮੌਜੂਦਾ ਹਾਲਾਤ ਨੇ, ਜੋ ਮੰਗ ਕਰਦੇ ਨੇ, ਅਸੀਂ ਪਹਿਲਾਂ ਵੀ ਜਦੋਂ ਕਿਸਾਨੀ ਅੰਦੋਲਨ ਪੂਰੇ ਜ਼ੋਰ ਤੇ ਸੀਗਾ ਤੇ ਉਦੋਂ ਵੀ ਅਸੀਂ ਔਰਤਾਂ ਦੇ ਵਿੱਚ ਇਹ ਗੱਲ ਲੈ ਕੇ ਗਏ ਸੀ ਕਿ ਜਿਹੜਾ ਅੱਠ ਮਾਰਚ ਦਾ ਅੰਦੋਲਨ ਹੈ, ਦਿਹਾੜਾ ਹੈਗਾ, ਇਹਨੂੰ ਅਸੀਂ ਦਿੱਲੀ ਜਿਹੜੇ ਬਾਰਡਰਾਂ ਤੇ ਬੈਠੇ ਸੀਗੇ ਉੱਥੇ ਅਸੀਂ ਟਿੱਕਰੀ ਪਕੌੜਾ ਚੌਂਕ ਦੇ ਵਿੱਚ ਇਹ ਦਿਨ ਮਨਾਇਆ ਸੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਔਰਤਾਂ, ਪੈਂਹਠ ਹਜ਼ਾਰ ਦੀ ਗਿਣਤੀ ਦੇ ਵਿੱਚ ਔਰਤਾਂ ਗਈਆਂ ਸੀ, ਬਹੁਤ ਉਤਸ਼ਾਹ ਸੀ। ਅੱਜ ਜਦੋਂ ਅਸੀਂ ਫੇਰ ਅੱਠ ਮਾਰਚ ਦਾ ਦਿਨ ਮਨਾ ਰਹੇ ਹੈਗੇ ਔਰਤਾਂ ਦਾ, ਤਾਂ ਅੱਜ ਵੀ ਜੋ ਮੌਜੂਦਾ ਹਾਲਾਤ ਨੇ ਕਿ ਸਾਡੇ ਮੁਲਕ ਦੇ ਜਿਹੜੇ ਕਿਸਾਨ ਨੇ, ਅੱਡ ਅੱਡ ਸਟੇਟਾਂ ਦੇ ਕਿਸਾਨ ਨੇ, ਉਹ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੇ ਲਈ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਖਤਮ ਕਰਾਉਣ ਦੇ ਲਈ ਤੇ ਜਿਹੜੇ ਸਾਡੇ ਭਾਰਤ ਦੇ ਹਾਕਮ ਹੈ ਉਹਨਾਂ ਨੂੰ ਡਬਲਯੂ ਟੀ ਓ ਚੋਂ ਬਾਹਰ ਆਉਣ ਦੇ ਲਈ ਤੇ ਜਿਹੜੀਆਂ ਸਾਡੀਆਂ ਹੋਰ ਮੰਗਾਂ ਨੇ, ਜਿਵੇਂ ਲਖੀਮਪੁਰ ਖੀਰੀ ਵਾਲੀ ਮੰਗ ਹੈ ਜਾਂ ਬਿਜਲੀ ਐਕਟ ਵੀਹ ਸੌ ਵੀਹ ਹੈਗਾ, ਬੁਢੇਪਾ ਪੈਨਸ਼ਨ ਹੈ ਕਿਸਾਨਾਂ ਮਜ਼ਦੂਰਾਂ ਨੂੰ ਦਸ ਹਜ਼ਾਰ ਦੀ, ਇਹਦੇ ਨਾਲ ਜੁੜ ਕੇ ਹੋਰ ਮੰਗਾਂ ਹੈ, ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਸਾਡਾ ਜਿਹੜਾ ਅੰਦੋਲਨ ਹੈ ਉਹ ਪੂਰੇ ਭਾਰਤ ਦੇ ਵਿੱਚ ਚੱਲ ਰਿਹਾ ਹੈਗਾ। ਇਸ ਕਰਕੇ ਅੱਜ ਦਾ ਦਿਨ ਜਿਹੜਾ ਔਰਤ ਦਿਹਾੜੇ ਦਾ, ਇਹਦਾ ਜਿਹੜਾ ਮਹੱਤਵ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ।